ਗਿਆ ਕੋਈ ਤੁਹਾਡੇ ਨਾਲ ਧੱਕੇਸ਼ਾਹੀ ਹੁੰਦੀ ਹੋਵੇ ਸਹੁਰਾ ਵੱਲੋਂ?
ਹਾਂਜੀ, ਗਲਤ ਹਰਕਤ ਵੀ ਕਰਦਾ ਵਾ।
ਹਾਂ, ਵੀ ਗਲਤ ਹਰਕਤਾਂ ਕਰਕੇ ਤੁਹਾਡੇ
ਸਾਹਮਣੇ ਲਵਾ ਰੱਖਿਆ।
ਕੈਮਰੇ ਕਿਹਨਾਂ ਲਾ ਰੱਖੇ, ਤੁਹਾਡੇ ਹਸਬੰਡ ਨੇ ਕਿ ਜਾਂ ਤੁਹਾਡੇ ਸਹੁਰੇ ਪਰਿਵਾਰ ਨੇ?
ਨਹੀਂ, ਸਹੁਰੇ ਨਾਲ, ਉਹ ਤਾਂ ਘਰੇ ਹੀ ਆਉਂਦਾ। ਉਹ ਨਾਲ ਹੀ ਮਤਲਬ ਕਿ ਨਾਲ ਸਪੋਰਟ ਦੇ ਰੱਖਿਆ ਉਹਨਾਂ ਨੇ, ਨਾਲ ਇਕੱਠੇ ਹੀ ਆ।
ਤੇ ਹੋ ਸਕਦਾ ਤੁਹਾਡਾ ਹਸਬੰਡ ਹੀ ਕੈਮਰਾ ਮੋਬਾਈਲ ਦਾ ਹੀ ਦੇਖਦਾ ਹੋਵੇ ਵੀ ਹਾਂਜੀ।
ਇੱਕ ਨਨਾਣ ਵੀ, ਉਹ ਵੀ ਤੰਗ ਕਰਦਾ ਇਹਦੇ ਵਿੱਚ ਨਾ। ਇੱਕ ਨਨਾਣ।
ਆਪਾਂ ਨੂੰਹਾਂ ਦੇ ਬੈੱਡਰੂਮਾਂ ਦੇ ਅੰਦਰ ਕੈਮਰੇ ਤੇ ਲਾ ਦਿੰਦੇ ਆ। ਕੱਲ ਨੂੰ ਜੇ ਆਪਣੀਆਂ ਧੀਆਂ ਜਿੱਥੇ ਆਪਾਂ ਵਿਆਹ ਕੇ ਤੋਰੀਆਂ, ਜੇ ਆਪਣੀਆਂ ਧੀਆਂ ਦੇ ਉੱਤੇ ਕੋਈ ਕੈਮਰੇ ਲਾਵੇ ਤੇ ਕਿੱਦਾਂ ਗੱਲ ਆਪਾਂ ਨੂੰ ਬੋਲਦੀ ਆ, ਹਨਾ? ਨਹੀਂ, ਭਾਵੇਂ ਪਤਾ ਕੀ ਗੱਲ ਆ, ਜਿਹੜਾ ਸਰਪੰਚ ਹੁੰਦਾ ਇੱਕ ਪਿੰਡ ਦਾ ਮੁਖੀ ਹੁੰਦਾ।
ਸਰਪੰਚ ਦਾ ਫਰਜ਼ ਹੁੰਦਾ ਹੈ।
ਪਿੰਡ ਦੇ ਸਰਪੰਚ ਭਾਵੇਂ ਰਿਸ਼ਤੇਦਾਰਾਂ ਚੋਂ ਚਾਹੇ ਬਾਹਰ ਚੋਂ ਆ, ਪਿੰਡ ਦੇ ਸਰਪੰਚ ਦਾ ਹੁੰਦਾ ਨੂੰਹ ਧੀ ਦੇ ਹੱਕ 'ਚ ਖੜਨਾ, ਵੀ ਇੱਥੋਂ ਦੀ ਨੂੰਹ ਆ, ਵੀ ਕੋਈ ਜਿੱਥੇ ਵੀ ਨਜਾਇਜ਼ ਧੱਕਾ ਹੁੰਦਾ ਉੱਥੇ ਖੜਨਾ ਫਰਜ਼ ਬਣਦਾ, ਦੋਨੇ ਪੱਖ ਸੁਣਦਾ। ਇੱਕ ਸਰਪੰਚ ਦਾ ਵੀ ਹੱਕ ਬਣਦਾ ਵੀ ਇਹਦਾ ਹੱਕ ਆ ਇੱਥੇ ਬਹਿਣ ਦਾ, ਇਹਨੇ ਬੱਚੇ ਜੰਮੇ ਨੂੰ ਕਿਉਂ ਬਾਹਰ ਕੱਢ ਰਹੇ ਆ। ਮੈਂਬਰਾਂ ਸਰਪੰਚ ਅੱਗੇ ਮੇਰੀ ਇਹੋ ਰਿਕਵੈਸਟ ਆ ਕਿ ਆਪੋ ਆਪਣੇ ਪਿੰਡਾਂ ਦੇ ਜਿਹੜੇ ਫੈਸਲੇ ਨਾ ਵੱਧ ਚੜ ਕੇ ਤੁਸੀਂ ਆਪ ਕਰੋ। ਤੁਹਾਡੇ ਅੱਗੇ ਰਿਕਵੈਸਟ ਆ, ਤੁਹਾਡੇ ਪਿੰਡਾਂ ਦੀਆਂ ਇੱਜ਼ਤਾਂ ਵਾ। ਜੇ ਤੁਹਾਡੇ ਪਿੰਡ ਦਾ ਇੱਜ਼ਤ ਦਾ ਮਸਲਾ ਬਾਹਰ ਜਾਂਦਾ, ਸਾਡੇ ਸਿਆਣੇ ਬਜ਼ੁਰਗਾਂ ਨੇ ਜੋ ਸਿਰਫ ਸੁਣਿਆ ਮੈਂ, ਵੱਡ ਵਡੇਰੇ ਇਹ ਕਹਿੰਦੇ ਹੁੰਦੇ ਸੀ ਵੀ ਸਾਡੇ ਪਿੰਡ ਦੀ ਇੱਜ਼ਤ ਆ, ਸਾਡੀ ਨੂੰਹ ਧੀ ਆ, ਥਾਣੇ ਕਚਹਿਰੀਆਂ 'ਚ ਨਾ ਹੀ ਜਾਵੇ, ਇੱਥੇ ਬੈਠ ਕੇ ਮਸਲਾ ਹੱਲ ਹੋਵੇ। ਜਿਹੜੇ ਹਣ ਐਨ ਮੌਕੇ ਦੇ ਪਹਿਲਾਂ ਇਹਨਾਂ ਦੇ ਕੋਲ ਆਪਾਂ ਜਿਹੜਾ ਪੱਖ ਸੁਣਦੇ ਵੀ ਕੀ ਕਾਰਨ ਆ, ਕਦੋਂ ਲੜਾਈ ਝਗੜਾ ਵਾ, ਵੀ ਕੀ ਕਾਰਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਕੌਰ। ਮੇਰੇ ਸਹੁਰੇ ਮੈਨੂੰ ਤੰਗ ਕਰਦੇ ਆ, ਕੈਮਰਾ ਲਵਾ ਰੱਖਿਆ, ਘਰੇਲੂ ਹਿੰਸਾ ਕਰਦੇ ਮੇਰੇ ਨਾਲ, ਘਰੇਲੂ ਹਿੰਸਾ ਕਰਦੇ। ਮੇਰਾ ਕੈਮਰੇ ਸਾਹਮਣੇ ਲਵਾ ਰੱਖਿਆ। ਹਸਬੈਂਡ ਮੇਰਾ ਬਾਹਰ ਰਹਿੰਦਾ ਆ, ਖਰਚਾ ਨਹੀਂ ਦਿੰਦੇ ਮੈਨੂੰ, ਬੱਚੇ ਵੀ ਨਹੀਂ ਆਉਣ ਦਿੰਦੇ ਮੇਰੇ ਕੋਲੇ, ਲੜਾਈ ਝਗੜਾ ਕਰਦੇ ਆ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਇਹਨਾਂ ਨੂੰ?
2007 ਚ ਹੋਇਆ ਸੀ।
2007। ਵਿਆਹ ਸਹਿਮਤੀ ਨਾਲ ਹੋਇਆ ਨਾ?
ਹਾਂਜੀ। ਹਾਂਜੀ, ਵਿਆਹ ਤਾਂ ਸਹਿ ਹਾਂਜੀ, ਵਿਚੋਲਾ ਪੈ
ਵਿਚੋਲਾ ਪੈ ਗਿਆ?
ਅਰੇਂਜ ਮੈਰਿਜ ਹੋਈ ਆ ਕਿ ਲਵ ਮੈਰਿਜ ਹੈ ਜੀ?
ਅਰੇਂਜ।
ਅਰੇਂਜ। ਕਾਰਨ ਕੀ ਹੈ ਵੀ ਤੁਹਾਡੇ ਨਾਲ ਉਹਦਾ ਜਿਹੜੀ ਤੁਹਾਡਾ ਝਗੜਾ ਹੈਗਾ, ਕਾਰਨ ਕੀ ਨੇ ਉਹਦੇ?
ਮਤਲਬ ਕਿ ਉਹ ਬਾਹਰ ਹੀ ਰਹਿੰਦਾ, ਕੁੜੀਆਂ ਸੰਪਰਕ 'ਚ ਰਹਿੰਦਾ ਆ, ਵਿਆਹ ਕਰਾਈ ਫਿਰਦਾ ਨੂੰ।
ਨਹੀਂ, ਤੁਹਾਡੇ ਤੇ ਕੋਈ ਇਲਜ਼ਾਮ ਵਗੈਰਾ ਤਾਂ ਲਾਉਂਦੇ ਹੋਊਗਾ ਵੀ ਕਿਸ ਕਾਰਨ ਨਾਲ ਤੁਹਾਡੇ ਨਾਲ ਵੀ
ਨਹੀਂ, ਇਲਜ਼ਾਮ ਤਾਂ ਬਸ ਆਹੀ ਕਰਦਾ ਮੈਨੂੰ, ਕਹਿੰਦਾ ਮੈਂ ਘਰੋਂ ਮੈਨੂੰ ਕੱਢਦੀ ਆ, ਲੜਦੀ ਆ ਮੇਰੇ ਨਾਲ, ਮੈਂ ਤਾਂ ਨਹੀਂ ਰਹਿੰਦਾ ਘਰੇ।
ਅੱਛਾ, ਲੜਾਈ ਦੇ ਕੀ ਕਾਰਨ ਨੇ?
ਲੜਾਈ ਜਾਈ ਬਸ, ਘਰੇ ਨਹੀਂ ਰਹਿੰਦਾ, ਮੈਨੂੰ ਕਹਿੰਦੀ ਘਰੇ ਰਹਿ, ਘਰੇ ਨਹੀਂ ਰਹਿੰਦਾ ਸੀ।
ਬਾਹਰ ਕੀ ਕੰਮ ਕਰਦਾ ਉਹ?
ਬਾਹਰ ਪਹਿਲਾਂ ਫੋਟੋ ਸਟੂਡੀਓ ਦਾ ਕਰਕੇ, ਹੁਣ ਮੈਨੂੰ ਪਤਾ ਨਹੀਂ ਕੀ ਕਰਦੇ ਆ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਜਮੂਨ ਆਉਂਦੀ ਆ?
26 ਕਿੱਲੇ।
26 ਕਿੱਲੇ। ਕਿੰਨੇ ਦੇਰ ਜੇਠ ਆ?
ਹਾਂਜੀ, ਇਕੱਲਾ ਹੀ ਆ।
ਨਨਾਨਾ?
ਦੋ ਆ।
ਦੋ ਆ।
ਹਾਂਜੀ।
ਨਨਾਨਾ ਵਿਆਹੀਆਂ ਕਿ ਅਨਮੈਰਿਡ ਆ?
ਨਹੀਂ, ਵਿਆਹੀ ਹੈ।
ਬੱਚੇ ਕਿੰਨੇ ਨੇ?
ਬੇਟਾ ਬੇਟੀ ਹੈ।
ਤੇ ਕੈਮਰੇ ਤੁਹਾਡੇ ਕਮਰੇ 'ਚ ਲਾਏ ਹੋਏ ਨੇਗੇ?
ਹਾਂਜੀ, ਰੂਮ ਸਾਹਮਣੇ ਲਵਾ ਰੱਖਿਆ।
ਕੈਮਰੇ ਕਿਹਨਾਂ ਲਾ ਰੱਖੇ, ਤੁਹਾਡੇ ਹਸਬੰਡ ਨੇ ਕਿ ਜਾਂ ਤੁਹਾਡੇ ਸਹੁਰੇ ਪਰਿਵਾਰ ਨੇ?
ਨਹੀਂ, ਸਹੁਰੇ ਨਾਲ, ਉਹ ਤਾਂ ਘਰੇ ਹੀ ਆਉਂਦਾ। ਉਹ ਨਾਲ ਹੀ ਮਤਲਬ ਕਿ ਨਾਲ ਸਪੋਰਟ ਦੇ ਰੱਖਿਆ ਉਹਨਾਂ ਨੇ, ਨਾਲ ਇਕੱਠੇ ਹੀ ਆ।
ਤੇ ਹੋ ਸਕਦਾ ਤੁਹਾਡਾ ਹਸਬੰਡ ਹੀ ਕੈਮਰਾ ਮੋਬਾਈਲ ਦਾ ਹੀ ਦੇਖਦਾ ਹੋਵੇ ਵੀ ਹਾਂਜੀ।
ਇੱਕ ਨਨਾਣ ਵੀ, ਉਹ ਵੀ ਤੰਗ ਕਰਦਾ ਇਹਦੇ ਵਿੱਚ ਨਾ। ਇੱਕ ਨਨਾਣ ਤਾਂ ਬਾਹਰ ਹੈ ਮੇਰੀ।
ਅੱਛਾ।
ਹਾਂਜੀ, ਉਹ ਕੈਨੇਡਾ ਆ। ਉਹ ਨਹੀਂ।
ਤੇ ਤੁਸੀਂ ਕੀ ਚਾਹੁੰਦੇ ਵੀ ਕੈਮਰੇ ਬੰਦ ਹੋਣੇ ਚਾਹੀਦੇ ਜਿਹੜੇ ਘਰ 'ਚ ਲੱਗੇ ਆ?
ਹਾਂਜੀ, ਮੇਰੇ ਰੂਮ ਵਾਲਾ ਬੰਦ ਹੋ ਜੇ, ਬਾਹਰ ਮੈਨੂੰ ਕੋਈ ਨਹੀਂ।
ਆਹ ਰੂਮ ਵਾਲਾ ਕੈਮਰਾ ਤਾਂ ਚਾਹੀਦਾ ਵੀ ਨਹੀਂ ਹੈਗਾ, ਹਨਾ?
ਹਾਂਜੀ, ਉਹ ਨਹੀਂ ਚਾਹੀਦਾ।
ਵੀ ਬਾਹਰ ਮੇਨ ਜਿਹੜਾ ਗੇਟ ਤੇ ਕੈਮਰਾ ਨਾ ਇੱਕ, ਪਤਾ ਨਹੀਂ ਇਹ ਪਤਾ ਨੀ ਕੀ ਗੱਲ ਆ, ਹਨਾ? ਆਪਣੀਆਂ ਵੀ ਧੀਆਂ ਵਾ। ਆਪਾਂ ਨੂੰਹਾਂ ਦੇ ਬੈੱਡਰੂਮਾਂ ਦੇ ਅੰਦਰ ਕੈਮਰੇ ਤੇ ਲਾ ਦਿੰਦੇ ਆ। ਕੱਲ ਨੂੰ ਜੇ ਆਪਣੀਆਂ ਧੀਆਂ ਜਿੱਥੇ ਆਪਾਂ ਵਿਆਹ ਕੇ ਤੋਰੀਆਂ, ਜੇ ਆਪਣੀਆਂ ਧੀਆਂ ਦੇ ਉੱਤੇ ਕੋਈ ਕੈਮਰੇ ਲਾਵੇ ਤੇ ਕਿੱਦਾਂ ਗੱਲ ਆਪਾਂ ਨੂੰ ਬੋਲਦੀ ਆ, ਹਨਾ? ਵੀ ਸਾਡੀ ਧੀ ਵਿਆਹੀ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਵੀ ਕਿਉਂ ਕੈਮਰਾ ਲਾਇਆ ਹੋਇਆ ਵਾ? ਜਦੋਂ ਆਪਣੀਆਂ ਧੀਆਂ ਦੀ ਗੱਲ ਆਵੇ ਨਾ ਤੇ ਫਿਰ ਪਤਾ ਲੱਗਦਾ। ਜਦੋਂ ਆਪਾਂ ਨੂੰਹ ਦੇ ਕੈਮਰੇ ਬੈੱਡਰੂਮ ਤੇ ਕੈਮਰਾ ਲਾਉਂਦੇ ਆ, ਫਿਰ ਆਪਾਂ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਇੱਕ ਅਸੀਂ ਰਾਖੀ ਵਾਸਤੇ ਲਾਇਆ। ਫਿਰ ਸਵਾਲ ਵੀ ਬਹੁਤ ਉੱਠਦੇ ਆ ਸਹੁਰਿਆਂ ਵੱਲੋਂ ਖਾਸ ਕਰਕੇ ਵੀ ਇਹਨੇ ਅਸੀਂ ਵੈਸੇ ਲਾਇਆ ਹੋਇਆ ਵਾ, ਸਾਨੂੰ ਕੁਝ ਪਾ ਕੇ ਨਾ ਦੇ ਦੇਵੇ ਵੀ, ਜਾਂ ਸਾਡੀ ਆਪਣੀ ਰਾਖੀ ਵਾਸਤੇ ਸਾਡਾ ਮੁੰਡਾ ਬਾਹਰ ਰਹਿੰਦਾ ਵਾ ਤਾਂ ਕਰਕੇ ਲਾਇਆ।
ਜੇ ਕੈਮਰਾ ਲਾਣਾ ਹੀ ਤੇ ਬੈੱਡਰੂਮ ਤੇ ਲੋੜ ਕੀ ਆ ਕੈਮਰੇ ਦੀ ਲੋੜ ਦੀ?
ਕੋਈ ਪ੍ਰਾਈਵੇਸੀ ਵੀ ਚਾਹੀਦੀ ਹੈ ਜੀ।
ਆਪਣਾ ਲੋਬੀ 'ਚ ਲਾਓ। ਬਿਲਕੁਲ, ਲੋਬੀ 'ਚ ਲਾ ਸਕਦੇ ਆ, ਆਪਣਾ ਬਾਹਰ ਲਾ। ਇਸ ਮੁੱਦੇ ਦੇ ਉੱਤੇ ਨਾ ਕਾਨੂੰਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ, ਪਰ ਕਾਨੂੰਨ ਕਰਦਾ ਹੀ ਨਹੀਂ ਹੈਗਾ। ਸਾਡੀਆਂ ਜਿਹੜੀਆਂ ਮਹਿਲਾ ਕਮਿਸ਼ਨਾਂ, ਉਹ ਵੀ ਨਹੀਂ ਇਸ ਮੁੱਦੇ ਤੇ ਬੋਲਦੇ ਵੀ। ਜੇ ਮਹਿਲਾ ਕਮਿਸ਼ਨਰ ਬੋਲਣ ਵੀ ਕਮ ਸੇ ਕਮ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਕੀ ਕਰਨ ਨੂੰ ਲਾਇਆ ਹੋਇਆ ਵਾ, ਕਿਉਂਕਿ 100 ਪ੍ਰਾਈਵੇਸੀ ਆ। ਇਸ ਮਸਲੇ ਦੇ ਉੱਤੇ ਪਰਚਾ ਵੀ ਬਣਦਾ ਇਹਨਾਂ ਤੇ, ਜੇ ਸਰਕਾਰਾਂ ਚਾਹਵੇ ਆਪ, ਕਿਉਂਕਿ ਇਹ ਸਰਕਾਰਾਂ ਦੀ ਜਿਹੜੀ ਸਾਡੀ ਪੰਜਾਬ ਪੁਲਿਸ ਨੇ ਹੈਗੀ, ਸਰਕਾਰਾਂ ਦੀ ਹੋ ਗਈ ਨਾ, ਇਹਨਾਂ ਦਾ ਲਾਲਚ ਕਰਕੇ ਨਾ ਜਿਹੜਾ ਵਧਾਵਾ ਦੇ ਰਹੇ ਆ ਨਾ ਵੀ ਚਲੋ ਕੋਈ ਗੱਲ ਨਹੀਂ, ਅਣਦੇਖਾ ਕਰ ਦਿੰਦੇ, ਕਾਨੂੰਨੀ ਕਾਰਵਾਈ ਵੀ ਕਰਾਉਂਦੇ ਆ, ਇਹਨਾਂ ਦੀ ਨਹੀਂ ਸੁਣਾਈ ਹੁੰਦੀ ਹੈਗੀ। ਲੱਗੇ ਸੁਣਦੇ ਆ। ਬਾਕੀ ਤੁਸੀਂ ਕੀ, ਹੁਣ ਤੁਹਾਡਾ ਜਿਹੜਾ ਹਸਬੈਂਡ ਉਹ ਕਿੱਥੇ ਰਹਿ ਰਿਹਾ ਇਸ ਟਾਈਮ?
ਗੰਗਾ ਨਗਰ।
ਤੁਹਾਨੂੰ ਖਰਚਾ ਬਿਲਕੁਲ ਨਹੀਂ ਦਿੰਦੇ?
ਨਹੀਂ।
ਜਿਹੜੀ ਤੁਹਾਡੀ ਜ਼ਮੀਨ ਆ, ਉਹ ਕਿਹਦੇ ਨਾਂ ਤੇ ਆ?
ਜ਼ਮੀਨ ਸਹੁਰੇ ਦੇ ਨਾਂ ਹੀ ਨਾ, ਹੁਣ ਮੈਨੂੰ ਪਤਾ ਨਹੀਂ ਕਿ ਨਾਂ ਸਹੁਰੇ ਦੇ ਹੀ ਆ।
ਨਹੀਂ, ਤੇਰੇ ਧੀਆਂ ਨੇ ਕਰਾਤੀ, ਕੁੜੀਆਂ ਨੇ ਕਰਾਤੀ।
ਹੁਣ ਐਂ ਹੀ ਕਹਿੰਦੇ ਵੀ ਮੈਂ ਕੁੜੀਆਂ ਦੇ ਨਾਂ ਕਰਾਤੀ ਆ।
ਤੁਸੀਂ ਇਹਨਾਂ ਦੇ ਮਾਤਾ ਜੀ ਆ?
ਹਾਂਜੀ, ਉਹ ਕਹਿੰਦੇ ਸਾਡੇ ਕੋਲ ਕੁਛ ਨਹੀਂ।
ਹੁਣ ਸਾਡੀਆਂ ਪੰਚਾਇਤਾਂ ਹੀ
ਉਹ ਲੜਕੇ
ਆਹ
ਬਹੁਤ ਹੋਈਆਂ, ਪੰਚਾਇਤਾਂ ਹੀ ਬਹੁਤ।
ਨਾਲ ਜ਼ਮੀਨ ਧੀਆਂ ਨੇ ਕਰਾਤੀ, ਬਸ ਧੀਆਂ ਸਾਡੀਆਂ।
ਕੌਣ ਕਹਿੰਦਾ ਤੁਹਾਨੂੰ ਵੀ ਧੀਆਂ ਦੇ ਨਾਂ ਤੇ ਕਰਾਤੀ ਆ?
ਇਹਦਾ ਸਹੁਰਾ ਜੀ।
ਇਹਨਾਂ ਦਾ ਸਹੁਰਾ ਕਹਿੰਦਾ?
ਹਾਂਜੀ, ਕਹਿੰਦਾ ਮੈਂ ਧੀਆਂ ਨਾਲ ਕਰਾਤੀ, ਦੱਸ ਉਹਦੇ ਨਾਲ ਜ਼ਮੀਨ ਕੋਈ।
ਨਹੀਂ, ਜ਼ਮੀਨ ਚਾਹੇ ਧੀਆਂ ਦੇ ਨਾਂ ਤੇ ਕਰਾਈ, ਜੋ ਇਹਨਾਂ ਦਾ ਹੱਕ ਬਣਦਾ ਪੋਤਿਆਂ ਦਾ, ਪੋਤੀ ਦਾ, ਉਹ ਤੇ ਇਹਨਾਂ ਨੂੰ ਮਿਲੂਗਾ ਹੀ ਨਾ।
ਹਾਂਜੀ, ਉਹ ਤਾਂ ਮਿਲੂਗਾ ਹੀ ਤੇ।
ਨਹੀਂ, ਐਂ ਫਿਰ ਐਂ ਤਾਂ ਕਹਿੰਦੇ ਵੀ ਅਸੀਂ ਉਹਨਾਂ ਦੇ ਨਾਂ ਕਰਾਤੀ, ਕੁੜੀਆਂ ਨਾਂ ਕਹਿੰਦੇ ਵੀ ਦੇ ਦਿਓ ਤਾਂ ਕਹਿੰਦੇ ਅਸੀਂ ਕੁੜੀਆਂ ਦੇ ਨਾਂ ਕਰਾਤੀ।
ਆਂਦੇ ਇਹਦੇ ਕੋਲ ਲੈ ਲੈ ਜੋ ਕੁਛ ਹੈ ਉਹਦੇ ਭਾਵੇਂ।
ਜੇ ਘਰ ਕਹਿੰਦੇ ਤਾਂ ਕਹਿੰਦੇ ਘਰ ਵੀ ਅਸੀਂ ਕੁੜੀਆਂ ਦੇ ਨਾਂ ਕਰਾਤਾ ਹੈ।
ਅੱਛਾ, ਘਰ ਵੀ ਕਹਿੰਦੇ ਨਾਂ ਕਰਾਤਾ ਵੀ ਤੁਸੀਂ ਜਾ ਸਕਦੇ ਆ।
ਹਾਂਜੀ, ਹਾਂਜੀ।
ਆਂਦੇ ਵੀ ਕੁਛ ਨਹੀਂ ਆ।
ਜੇ ਫੋਨ ਦੇ ਘਰੇ ਜਾਂਦੇ ਪੰਚਾਇਤ।
ਤੇ ਤੁਸੀਂ ਕਾਨੂੰਨੀ ਤੌਰ ਤੇ ਨਹੀਂ ਕਾਰਵਾਈ ਕਰਾਈ ਵੀ ਮੈਂ ਵਿਆਹ ਕੇ ਆਈ ਹਾਂ ਇਸ ਘਰ ਦੇ ਵਿੱਚ ਵੀ ਅੱਜ ਮੈਨੂੰ ਇਦਾਂ ਕਹਿ ਰਿਹਾ?
ਨਹੀਂ, ਐਵੇਂ ਨਹੀਂ ਕਰਵਾਈ।
ਕਰਾਈ ਨਹੀਂ ਹੈਗੀ?
ਨਹੀਂ, ਸਹੇਲੀਆਂ ਨਹੀਂ ਕਰਾਈ।
ਫਿਰ ਨਾ ਪਤਾ ਜੇ ਇਸ ਤਰ੍ਹਾਂ ਕਰੋ, ਤੁਸੀਂ ਇੱਕ ਵਾਰੀ ਕਾਨੂੰਨੀ ਕਾਰਵਾਈ ਕਰਵਾਓ, ਠੀਕ ਹੈ ਜੀ?
ਅੱਛਾ ਜੀ।
ਵੀ ਇੱਥੇ ਬੈਠੀ ਆ, ਵੀ ਮੈਨੂੰ ਬਾਹਰ ਕੱਢ ਦੇ, ਮੈਨੂੰ ਖਰਚਾ ਨਹੀਂ ਦੇ ਰਹੇ, ਪਾਣੀ ਤੋਂ ਵੀ ਤੰਗੀ ਦੇ ਰਹੇ ਆ, ਕਿ ਫਿਰ ਉਸ ਤੋਂ ਬਾਅਦ ਜੇ ਨਹੀਂ ਸੁਣਾਈ ਕਰਦੇ, ਫਿਰ ਅਸੀਂ ਤੁਹਾਡੇ ਨਾਲ ਖੜੇ ਆ।
ਹੁਣ ਪੰਚਾਇਤਾਂ ਹੀ ਬਹੁਤ ਹੋਈਆਂ, ਘਰੇ ਜਾਣੇ ਲੜਦੇ ਝਗੜਦੇ ਜਿੰਨਾ ਜਾਂਦੇ ਸੀ।
ਨਿੰਬਰ ਸਰਪੰਚ ਸਾਡੇ ਹੱਕ 'ਚ ਨਹੀਂ ਖੜਦੇ ਹੈਗੇ?
ਸਰਪੰਚ ਨਹੀਂ ਆਉਂਦਾ, ਸਰਪੰਚ ਨੂੰ ਸੱਦਿਆ ਹੋਇਆ ਹੀ ਨਹੀਂ।
ਪਿੰਡ ਦਾ ਸਾਡੇ ਕੋਲ ਜਾਂਦਾ ਸਾਡੇ ਪੇਕਿਆਂ ਉਹ।
ਇਹ ਨਾ ਤੁਹਾਡੇ ਸਰਪੰਚ ਹੈ ਨਹੀਂ ਗਾ ਜੀ, ਐਮਸੀ ਜਾਂ ਸਰਪੰਚ?
ਹਾਂਜੀ, ਹੈਗਾ ਹੈ, ਆਉਂਦਾ ਨੀ ਗਾ ਸਾਡੇ।
ਕੀ ਕਾਰਨ ਕਰਕੇ ਨਹੀਂ ਆਉਂਦਾ? ਵੀ ਤੁਹਾਡੀ ਬਣਦੀ ਨਹੀਂ ਉਹਦੇ ਨਾਲ, ਤਾਂ ਵੀ ਉਹੀ ਨਹੀਂ ਵਿੱਚ ਆਉਂਦਾ ਉਹ?
ਉਹ ਹੀ ਨਹੀਂ ਆਉਂਦਾ।
ਨਹੀਂ, ਉਹਨਾਂ ਦਾ ਜਾਣਕਾਰ ਕਰਕੇ ਨਹੀਂ ਆਉਂਦਾ ਵੀ ਮੈਂ ਕਿਉਂ ਕਰਾਂ, ਮੇਰੇ ਪਿੰਡ ਦਾ ਹੀ ਆ, ਮੈਂ ਨਹੀਂ ਆਉਂਦਾ।
ਫਿਰ ਪਿੰਡ ਕਰਕੇ ਨਹੀਂ ਆਉਂਦਾ।
ਅੱਛਾ, ਉਹਨਾਂ ਦੇ ਰਿਸ਼ਤੇਦਾਰਾਂ 'ਚ ਜਾਣਕਾਰ ਆ।
ਆ ਪਿੰਡ ਦਾ ਜੋ ਹੈ, ਘਰਾਂ ਚੋਂ ਆ ਜੀ।
ਨਹੀਂ, ਭਾਵੇਂ ਪਤਾ ਕੀ ਗੱਲ ਆ, ਜਿਹੜਾ ਸਰਪੰਚ ਹੁੰਦਾ ਇੱਕ ਪਿੰਡ ਦਾ ਮੁਖੀ ਹੁੰਦਾ।
ਸਰਪੰਚ ਤਾਂ ਸਾਂਝਾ ਹੁੰਦਾ ਹੈ।
ਪਿੰਡ ਦੇ ਸਰਪੰਚ ਭਾਵੇਂ ਰਿਸ਼ਤੇਦਾਰਾਂ ਚੋਂ ਚਾਹੇ ਬਾਹਰ ਚੋਂ ਆ, ਪਿੰਡ ਦੇ ਸਰਪੰਚ ਦਾ ਹੁੰਦਾ ਨੂੰਹ ਧੀ ਦੇ ਹੱਕ 'ਚ ਖੜਨਾ, ਵੀ ਇੱਥੋਂ ਦੀ ਨੂੰਹ ਆ, ਵੀ ਕੋਈ ਜਿੱਥੇ ਵੀ ਨਜਾਇਜ਼ ਧੱਕਾ ਹੁੰਦਾ ਉੱਥੇ ਖੜਨਾ ਫਰਜ਼ ਬਣਦਾ, ਦੋਨੇ ਪੱਖ ਸੁਣਦਾ। ਇੱਕ ਸਰਪੰਚ ਦਾ ਵੀ ਹੱਕ ਬਣਦਾ ਵੀ ਇਹਦਾ ਹੱਕ ਆ ਇੱਥੇ ਬਹਿਣ ਦਾ, ਇਹਨੇ ਬੱਚੇ ਜੰਮੇ, ਇਹਨੂੰ ਕਿਉਂ ਬਾਹਰ ਕੱਢ ਰਹੇ ਆ। ਬਾਕੀ ਆਪਾਂ ਇੰਨੇ ਹੀ ਇੱਥੇ ਦੀ ਫਤਿਹ ਦੀ ਸਾਂਝ ਪਾਵਾਂਗੇ। ਬਾਕੀ ਇਹਨਾਂ ਨਾਲ ਅਸੀਂ ਹੈਗੇ ਆ, ਸਪੋਰਟ ਸਾਡੇ ਵੱਲੋਂ ਫੁੱਲ ਆ, ਕਿਉਂਕਿ ਜਿੱਥੇ ਨਜਾਇਜ਼ ਧੱਕਾ ਹੁੰਦਾ।
ਇੱਕ ਮਾਤਾ ਜੀ, ਉਹਨਾਂ ਨੂੰ ਐ ਵੀ ਬੇਨਤੀ ਕਰ ਦਿਓ ਵੀ ਜੇ ਆਪਣੀ ਵੀਡੀਓ ਉਹਨਾਂ ਤੱਕ ਜਾਂਦੀ ਹੈ, ਵੀ ਉਹ ਵੀ ਆਪਾਂ ਨੂੰ ਪੱਖ ਰੱਖਣ ਤੇ ਇੱਕ ਧੀਆਂ ਦੇ ਉਸਦੇ ਕਰਦੀਆਂ ਕਰਕੇ ਵੀ ਉਹ ਕੈਮਰੇ ਜ਼ਰੂਰ ਹਟਾ ਦੇਣ ਆਪਣੇ ਉਸ ਤੋਂ ਪਹਿਲਾਂ ਪਹਿਲਾਂ।
ਉਹ ਕੈਮਰੇ ਕਾਨੂੰਨ ਨਹੀਂ, ਮੈਂ ਰਿਕੁਐਸਟ ਕਰੂੰਗੀ, ਜੇ ਮੇਰੀ ਵੀਡੀਓ ਇੱਥੋਂ ਦੇ ਰਾਜਸਥਾਨ ਦਾ ਕਾਨੂੰਨ ਦੇਖਦਾ ਵਾ, ਕਾਨੂੰਨ ਦੀ ਰਿਕੁਐਸਟ, ਕੋਈ ਧੀਆਂ ਭੈਣਾਂ ਇਸ ਤਰ੍ਹਾਂ ਕੋਈ ਥਾਣੇ ਦੇ ਵਿੱਚ ਸ਼ਿਕਾਇਤ ਲੈ ਕੇ ਆਉਂਦੇ ਆ ਜਾਂ ਕੋਈ ਫੋਨ ਕਰਦੇ ਆ, ਤੇ ਤੁਹਾਡੇ ਅੱਗੇ ਪਲੀਜ਼ ਰਿਕੁਐਸਟ ਹੈ ਕਿ ਇੱਦਾਂ ਜਿਹੜੇ ਕੈਮਰੇ ਆ, ਤੁਹਾਡਾ ਫਰਜ਼ ਬਣਦਾ ਬੰਦ ਕਰਾਉਣ ਦਾ, ਕਿ ਇੱਕ ਸਾਡਾ ਫਰਜ਼ ਨਹੀਂ ਬਣਦਾ ਬੰਦ ਕਰਾਉਣ ਦਾ ਕੈਮਰੇ।
ਹਾਂ।
ਹੁਣ ਕੈਮਰੇ ਅਸੀਂ ਕਿੰਨਾ ਕਿੰਨਾ ਦੇ ਘਰਾਂ 'ਚ ਚੱਲ ਕੇ ਬੰਦ ਕਰਾਈਏ? ਜੇ ਤੁਹਾਡੇ ਤੱਕ ਕੋਈ ਰਿਪੋਰਟ ਆਉਂਦੀ, ਕਿ ਪੈਣ ਆਉਂਦੀ ਹੈ ਨਾ ਕਾਰਵਾਈ, ਇਹ ਤੁਹਾਡਾ ਫਰਜ਼ ਬਣਦਾ ਵੀ 109 ਦੇ ਬੈਡਰੂਮ ਦੇ ਕੈਮਰਾ ਕਿਉਂ ਲਾਇਆ। ਬਾਕੀ ਨਿੰਬਰਾ ਸਰਪੰਚ ਅੱਗੇ ਮੇਰੀ ਇਹੋ ਰਿਕਵੈਸਟ ਆ ਕਿ ਆਪੋ ਆਪਣੇ ਪਿੰਡਾਂ ਦੇ ਜਿਹੜੇ ਫੈਸਲੇ ਨਾ ਵੱਧ ਚੜ੍ਹ ਕੇ ਤੁਸੀਂ ਆਪ ਕਰੋ। ਤੁਹਾਡੇ ਅੱਗੇ ਰਿਕਵੈਸਟ ਆ, ਤੁਹਾਡੇ ਪਿੰਡਾਂ ਦੀਆਂ ਇੱਜ਼ਤਾਂ ਵਾ। ਜੇ ਤੁਹਾਡੇ ਪਿੰਡ ਦਾ ਇੱਜ਼ਤ ਦਾ ਮਸਲਾ ਬਾਹਰ ਜਾਂਦਾ, ਸਾਡੇ ਸਿਆਣੇ ਬਜ਼ੁਰਗਾਂ ਨੇ ਜੋ ਸੁਣਿਆ ਮੈਂ, ਵੱਡ ਵਡੇਰੇ ਇਹ ਕਹਿੰਦੇ ਹੁੰਦੇ ਸੀ ਵੀ ਸਾਡੇ ਪਿੰਡ ਦੀ ਇੱਜ਼ਤ ਆ, ਸਾਡੀ ਨੂੰਹ ਧੀ ਆ, ਥਾਣੇ ਕਚਹਿਰੀਆਂ 'ਚ ਨਾ ਹੀ ਜਾਵੇ, ਇੱਥੇ ਬੈਠ ਕੇ ਮਸਲਾ ਹੱਲ ਹੋਵੇ। ਜਿਹੜੇ ਥਾਣੇ ਕਚਹਿਰੀਆਂ 'ਚ ਮਸਲੇ ਜਾਂਦੇ, ਆਪਾਂ ਜਾਂ ਸਮਝ ਲਈਏ ਇਹਨਾਂ ਵੱਲੋਂ ਸਮਝ ਲਿਆ ਜਵਾਈ ਤੇ ਰਿਪੋਰਟ ਕਰਾਤੀ ਜਾਂ ਨੂੰਹ ਨੇ ਰਿਪੋਰਟ ਸੱਸ ਸਹੁਰੇ ਤੇ ਕਰਾਤੀ, ਉੱਥੇ ਦਿਲਾਂ ਦੇ ਵਿੱਚ ਫਰਕ ਪੈਂਦਾ ਵਾ। ਇੱਜ਼ਤ ਵੀ ਜਿਹੜੀ ਹੈ ਨਾ, ਉਹ ਇੱਜ਼ਤ ਵਾਲੇ ਮਸਲੇ ਜਿਹੜੇ ਨੇ ਥਾਣੇ ਵਿੱਚ ਮੇਰੇ ਕਹਿੰਦੀ ਨਾ ਹੀ ਭੇਜੋ, ਚੰਗੀ ਗੱਲ ਆ। ਆਪਣੇ ਬੈਠ ਕੇ ਹੱਲ ਕਰੋ। ਵੀ ਨਿੰਬਰਾ ਸਰਪੰਚ ਨੇ ਵੀ ਇਹੋ ਰਿਕੁਐਸਟ ਆ। ਬਾਕੀ ਇੱਥੋਂ ਦੇ ਕਾਨੂੰਨ ਨੂੰ ਰਿਕੁਐਸਟ ਆ ਕਿ ਤੁਸੀਂ ਵੀਡੀਓ ਅਸੀਂ ਇੱਥੇ ਆ ਕੇ ਚਲੋ ਅਸੀਂ ਪਾਤੀਆਂ ਧੀਆਂ ਦੀਆਂ, ਤੇ ਜਿਹੜੀਆਂ ਵੀਡੀਓ ਕਾਨੂੰਨ ਵੀ ਇੱਥੋਂ ਦਾ ਦੇਖਦਾ ਵਾ, ਤੇ ਵੱਧ ਚੜ੍ਹ ਕੇ ਆਪਣੇ ਇੱਥੇ ਰਾਜਸਥਾਨ ਦੇ ਵਿੱਚ ਧੀਆਂ ਦੇ ਨਾਲ ਖੜੋ। ਜਿਹੜੇ ਕੈਮਰੇ ਲੱਗੇ ਆ ਤੇ ਵੱਧ ਆਪਣੇ ਵੱਲੋਂ ਤੁਸੀਂ ਕਾਰਵਾਈ ਜ਼ਰੂਰ ਉਹਨਾਂ ਦੇ ਕਰੋ ਤੇ ਪਰਚੇ ਉਹਨਾਂ ਦੇ ਬਣਦੇ ਆ।
ਇਹਨਾਂ ਦੇ ਸਹੁਰੇ ਬਾਰੇ ਵੀ, ਸਹੁਰਾ ਵੀ ਕੀ ਕਰ?
ਸਹੁਰੇ ਦਾ ਨਾਮ ਕੀ ਹੈ ਤੁਹਾਡੇ ਵੀ ਦੱਸ ਦਿਓ।
ਰਜਿੰਦਰ ਸਿੰਘ।
ਰਜਿੰਦਰ ਸਿੰਘ। ਤੁਹਾਡੇ ਘਰ ਵਾਲੇ ਦਾ ਨਾਮ?
ਹਾਂਜੀ। ਸਤਿੰਦਰਜੀਤ।
ਤੇ ਪਿੰਡ ਕਿਹੜਾ?
8 ਲੈ
ਨਹੀਂ, ਤੁਹਾਡਾ ਸਹੁਰਾ ਜਿਹੜਾ ਤੁਹਾਨੂੰ ਸ਼ਰਾਬ ਪੀ ਕੇ ਮਾੜਾ ਚੰਗਾ ਹੀ ਬੋਲਦਾ?
ਸ਼ਰਾਬ ਨਹੀਂ ਪੀਂਦੇ, ਉਵੇਂ ਲੜਦੇ ਆ, ਲੜਾਈ ਝਗੜਾ ਕਰਦੇ ਆ।
ਅੱਛਾ, ਹੁਣ ਨਹੀਂ ਕੁਛ ਕਹਿੰਦਾ ਤਾਂ ਹੋਊਗਾ, ਕਿਸ ਕਾਰਨ ਕਰਕੇ ਲੜਦਾ?
ਹਾਂਜੀ, ਐਵੇਂ ਲੜ ਪੈਂਦੇ ਬਿਨਾਂ ਗੱਲ ਤੋਂ ਹੀ, ਪਰੇਸ਼ਾਨ ਕਰਦੇ ਆ, ਲੜਦੇ ਆ।
ਅੱਛਾ ਜੀ।
ਬਸ ਉਹ ਇਹੋ ਚਾਹੁੰਦੇ ਕਿ ਘਰ ਛੱਡ ਕੇ ਚੱਲ ਜਾ, ਮੁੰਡਾ ਆਉਂਦਾ ਨਹੀਂ।
ਕਦੀ ਕਹਿੰਦੇ ਮੈਂ ਗਲ ਘੁੱਟ ਦੂੰਗਾ ਤੇਰੇ, ਕਦੀ ਕੁਛ, ਕਮਰੇ ਚ ਆ ਕੇ, ਰੂਮ ਚ ਆ ਕੇ ਲੜਦੇ ਆ।
ਫਿਰ ਉਹ ਕੈਮਰਾ ਲੱਗਾ, ਤੁਸੀਂ ਰਿਕਾਰਡਿੰਗ ਕਢਵਾ ਲਓ, ਰਿਕਾਰਡਿੰਗ ਕਢਾ ਕੇ ਪੁਲਿਸ ਦਫ਼ਤਰ ਦੇ ਦਿਓ।
ਉਹ ਕੈਮਰੇ ਉਹਨਾਂ, ਹਾਂ, ਉਹ ਤਾਂ ਕਢਾਈ ਸਕਦੇ ਆ ਵੈਸੇ।
ਹਾਂ, ਤੁਸੀਂ ਇੰਝ ਕਰੋ।
ਤੁਸੀਂ ਆਪ ਵੀ ਕਢਾ ਕੇ ਉਹ ਕੈਮਰੇ ਜਿਹੜੀ ਰਿਕਾਰਡਿੰਗ ਆ, ਤੁਸੀਂ ਪੁਲਿਸ ਨੂੰ ਕੇਸ ਦਿਖਾਓ, ਕੇਸ ਦਰਜ ਕਰਾਓ ਉਹਨਾਂ ਤੇ। ਜੇ ਕੋਈ ਤੁਹਾਡੇ ਨਾਲ ਉਹ ਵੀ ਜ਼ਬਰ ਜਨਾਹ ਵਾਸਤੇ ਧੱਕਾਸ਼ਾਹੀ ਕਰਦਾ, ਉਹਦੀ ਵੀ ਤੁਸੀਂ ਲਿਖਤੀ
ਕੇਸ।
ਮੈਂ ਕੰਪਲੇਨ ਵੀ ਕੀਤੀ ਸੀ ਉਸ ਕੈਮਰਿਆਂ ਦੀ
ਰਿਪੋਰਟ ਦਿਓ।
ਹਾਂ,
ਗੰਗਾ ਉੱਥੇ ਚੂਨਾ ਵੜ ਲੱਗਦਾ ਸਰਕਾਰਾਂ, ਉਹ ਨਹੀਂ ਆਏ।
ਨਹੀਂ, ਕੋਈ ਇਹੋ ਜਿਹਾ ਮਸਲਾ ਤਾਂ ਨਹੀਂ ਹੈਗਾ
ਹਾਂ, ਨਹੀਂ ਆਏ, ਆ ਕੇ ਚੱਲ
ਪੁਲਿਸ ਆਈ ਨਹੀਂ ਹੈਗੀ।
ਹੈ?
ਗਏ ਅਸੀਂ।
ਇਹੋ ਜਿਹਾ ਮਸਲਾ ਮੈਂ ਸਮਝ ਗਿਆ, ਕੋਈ ਤੁਹਾਡੇ ਨਾਲ ਧੱਕੇਸ਼ਾਹੀ ਹੁੰਦੀ ਹੋਵੇ ਸਹੁਰਾ ਵੱਲੋਂ।
ਹਾਂਜੀ, ਗਲਤ ਹਰਕਤ ਵੀ ਕਰਦਾ ਉਹ।
ਹਾਂ, ਵੀ ਗਲਤ ਹਰਕਤਾਂ ਕਰਕੇ ਤੁਹਾਡੇ ਨਾਲ ਉਹਦਾ ਵਿਵਾਦ ਹੈ।
ਫਿਰ ਉਹ ਤਾਂ ਤੁਹਾਡੇ ਫਾਇਦੇਮੰਦ ਹੈ ਨਾ, ਤੁਸੀਂ ਕੈਮਰੇ ਵਿੱਚ ਉਹਦਾ ਕੈਮਰੇ ਦਾ ਪਾਸਵਰਡ ਪੁੱਛੋ, ਤੁਸੀਂ ਉਹਦੀ ਰਿਕਾਰਡਿੰਗ ਕਢਵਾਓ, ਰਿਕਾਰਡਿੰਗ ਕਢਵਾ ਕੇ ਆਪਣਾ ਉੱਥੇ ਰੱਖੋ ਵੀ ਪਤਾ ਉਹਨਾਂ ਦੇ ਸਾਹਮਣੇ, ਪੁਲਿਸ ਵਾਲੇ ਦੇ ਸਾਹਮਣੇ ਵੀ ਮੇਰੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਤੁਸੀਂ ਇਹਨਾਂ ਦੇ ਉੱਤੇ, ਮੇਰੇ ਨਾਲ ਕਿਉਂ ਨਹੀਂ ਖੜਦੇ।
ਹਾਂਜੀ। ਹਾਂਜੀ।
ਉਹ ਤੁਹਾਡੇ ਫਾਇਦੇਮੰਦ ਆ, ਉਹ ਕਾਰਵਾਈ ਕਰਵਾ ਕੇ ਮੁੜ ਕੇ ਕੈਮਰੇ ਬੰਦ ਕਰਵਾਓ ਵੀ।
ਠੀਕ ਹੈ।
ਠੀਕ ਆ। ਤੇ ਬਾਕੀ
ਮਾਤਾ ਜੀ, ਇੱਕ ਸ਼ਰਮ ਦੀ ਗੱਲ ਵੀ ਹੈ, ਜੋ ਸਹੁਰੇ ਵੱਲੋਂ ਲਾ ਲਓ ਵੀ ਇੱਕ ਧੀ ਹੁੰਦੀ ਆ ਆਪਣੇ, ਉਸ ਤੋਂ ਬਾਅਦ ਨੂੰਹ ਜੋ ਵਿਆਹੀ ਆ ਜਾਂਦੀ ਹੈ, ਜਿਹੜੀ ਇਹਦੇ ਨਾਲ ਧੱਕੇਸ਼ਾਹੀ ਹੋ ਰਹੀ, ਉਹ ਵੀ ਸ਼ਰਮ ਦੀ ਗੱਲ ਹੈ ਜਿਹੜੀ ਇਹਦੇ ਨਾਲ ਕਰ ਰਿਹਾ।
ਉਹ ਤੇ ਹੈਗੀ ਆ ਪੱਤਰਕਾਰ ਜੀ, ਪਤਾ ਕੀ ਗੱਲ, ਇਹ ਦੋਨਾਂ ਵੱਲੋਂ ਸਮਝਿਆ ਜਾਵੇ ਤੇ ਫੇਰ ਆ ਨਾ, ਜੇ ਆਪਣੀਆਂ ਧੀਆਂ ਤੇ ਗੱਲ ਆਵੇ ਫੇਰ ਸਮਝਦੇ ਆ।
ਹਾਂਜੀ, ਡਰਦੀ ਗਰਮੀ ਬਾਹਰ ਵੀ ਹੁੰਦੀ ਹੈ, ਗਰਮ ਅੰਦਰ ਹੀ ਵੜੀ ਕੀ ਕਰੇ।
ਉਹ ਤੇ ਕੋਈ ਗੱਲ ਨਹੀਂ ਮਾਤੇ, ਪਤਾ ਮੈਂ ਇਹੋ ਹੀ ਕਹੂੰਗੀ ਚੈਨਲ ਰਾਹੀਂ ਵੀ ਸਾਡੀ ਰਿਕੁਐਸਟ ਹੀ ਹੈ ਇੱਥੋਂ ਦੀ ਸਰਕਾਰਾਂ ਰਾਹੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਅਸੀਂ ਇੱਥੇ ਆਣ ਕੇ ਨਿਹੰਗ ਸਿੰਘ ਫੌਜਾਂ ਸਾਡੀਆਂ ਆਉਣ ਵੀ, ਦਲ ਪੰਥ ਹੋਣ ਵੀ, ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਅਸੀਂ ਘਰ ਘਰ ਚੱਲ ਕੇ ਵੀ ਇਸ ਤਰ੍ਹਾਂ ਕਰਕੇ ਮਸਲੇ ਹੱਲ ਕਰਾਈਏ। ਅਸੀਂ ਐਤਕੀ ਆ ਗਏ ਹਾਂ ਦੁਬਾਰਾ, ਇਹਨਾਂ ਦੀ ਜਿਹੜੀ ਵੀਡੀਓ ਜਿੱਥੋਂ ਸਿੱਧਾ ਵੀ ਜਾਂਦੀ, ਇੱਥੋਂ ਦੀ ਸਰਕਾਰਾਂ ਤੱਕ ਜਾਂਦੀ ਆ, ਵੀ ਇਹਨਾਂ ਦੇ ਨਾ ਪੱਖ ਦੇ ਵਿੱਚ ਜ਼ਰੂਰ ਖੜੋ ਵੀ, ਇਹਨਾਂ ਦੇ ਪੱਖ 'ਚ ਜਾ ਕੇ ਸੁਣ ਕੇ ਇਹਨਾਂ ਦੀ ਕੋਈ ਵੀ ਗੱਲਬਾਤ ਹੈ, ਉਹਨਾਂ ਦੇ ਪਰਚਾ ਦਰਜ ਜ਼ਰੂਰ ਹੋਵੇ, ਉਹਨਾਂ ਜਿਹੜੇ ਕੈਮਰੇ ਉਹ ਬੰਦ ਹੋਣੇ ਚਾਹੀਦੇ ਆ।
ਤੇ ਬਾਕੀ ਸਾਡਾ ਅਸੀਂ ਇਹਨਾਂ ਦਾ ਤਰਨਾ ਦਲ ਅਰਬਾਂ ਖਰਬਾਂ, ਜਥੇਦਾਰ ਸਾਡਾ ਮੁਖੀ ਚੜ੍ਹਤ ਸਿੰਘ ਜਿੰਦਾ ਸ਼ਹੀਦ ਤੇ ਜਥੇਦਾਰ ਰਾਜਾ ਰਾਜ ਸਿੰਘ, ਜਥੇਦਾਰ ਸ਼ੇਰ ਸਿੰਘ ਤੇ ਜਥੇਦਾਰਨੀ ਮਨਪ੍ਰੀਤ ਕੌਰ, ਅਸੀਂ ਸਾਰੇ ਹੀ ਇਹਨਾਂ ਦੀ ਟੀਮ, ਨਿਹੰਗ ਸਿੰਘ ਫੌਜਾਂ, ਸਾਰਾ ਦਲ ਪੰਥ ਇਹਨਾਂ ਦੇ ਨਾਲ ਹੱਕ ਸੱਚ ਦੇ।
ਇੱਕ ਹੋਰ ਮਸਲਾ, ਜਿਵੇਂ ਪਹਿਲਾਂ ਪੁਰਾਣਾ ਮਸਲਾ ਆਇਆ ਸੀ ਆਪਣੇ ਲਵੇ ਕੈਮਰਿਆਂ ਵਾਲਾ, ਸਹੁਰੇ ਪਰਿਵਾਰ ਨੇ ਕੈਮਰੇ ਲਾਏ ਹੋਏ ਸੀ ਉੱਥੇ ਕਮਰੇ 'ਚ, ਉਸੇ ਤਰ੍ਹਾਂ ਦਾ ਮਸਲਾ ਅੱਜ ਇੱਕ ਹੋਰ ਆਇਆ ਗਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਠੇ ਨੇ, ਇਹਨਾਂ ਦੇ ਵੀ ਸਹੁਰਾ ਪਰਿਵਾਰ ਨੇ ਇਹਨਾਂ ਦੇ ਕਮਰੇ ਵਿੱਚ ਕੈਮਰੇ ਲਾਏ ਹੋਏ ਨੇ, ਕੋਈ ਪ੍ਰਾਈਵੇਸੀ ਨਹੀਂ ਇਹਨਾਂ ਦੀ, ਤੇ ਇਹਨਾਂ ਦੇ ਬੱਚੇ ਵੀ ਨੇ ਉੱਥੇ ਤੇ ਕੋਈ ਖਰਚਾ ਪਾਣੀ ਵੀ ਨਹੀਂ ਦੇ ਰਹੇ। ਆਪਾਂ ਇਹਨਾਂ ਦਾ ਪੂਰਾ ਪੱਖ ਲੈ ਕੇ ਤੁਸੀਂ ਸੁਣੋ ਗੱਲਬਾਤ ਵੀ ਕੀ ਤਕਲੀਫ ਹੈ, ਕੀ ਗੱਲਬਾਤ ਇਹਨਾਂ ਨਾਲ, ਕੀ ਕੀ ਉੱਥੇ ਹੋ ਰਿਹਾ ਸਹੁਰਾ ਪਰਿਵਾਰ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਇੱਥੇ ਰਾਜਸਥਾਨ ਆਏ ਆ, ਰਾਜਸਥਾਨ ਵਿੱਚ ਵੀ ਇਹੋ ਹੀ ਮਸਲੇ ਆਉਂਦੇ ਪਏ ਆ, ਆਪਣੇ ਕੋਲ ਕੱਲ੍ਹ ਦੇ ਬੈਠੇ ਹੋਏ ਆ ਨਾ, ਵੱਧ ਚੜ੍ਹ ਕੇ ਵੀ ਆਈ ਜਾਂਦੇ ਆ। ਤੇ ਜਿਹੜਾ ਹੁਣ ਦਾ ਮਸਲਾ ਆਇਆ, ਉਹ ਵੀ ਆਪਣੇ ਕੋਲ ਕੈਮਰਿਆਂ ਵਾਲਾ ਆਇਆ ਇੱਕ, ਹਨਾ ਜੀ। ਤੇ ਮੈਨੂੰ ਸਮਝ ਨਹੀਂ ਆਉਂਦੀ ਅੱਜ ਕੱਲ੍ਹ ਦੇ ਜਿਹੜੇ ਆਪਣੇ ਨੇ ਸਾਰੇ ਵੀ ਕਿਉਂ ਇਹ ਰੀਤ ਜਿਹੜੀ ਚੱਲ ਗਈ ਆ ਵੀ ਧੀਆਂ ਜਦੋਂ ਆਪਾਂ ਵਿਆਹ ਕੇ ਲਿਆਉਂਦੇ ਆ, ਉਸ ਵਕਤ ਤਾਂ ਕਹਿੰਦੇ ਕਿ ਸਾਡੀਆਂ ਧੀਆਂ ਵਾ, ਜਦੋਂ ਮੈਰਿਜ ਹੋ ਜਾਂਦੀ ਉਸ ਵਕਤ ਪਤਾ ਨਹੀਂ ਕਿਉਂ ਸਾਰੇ ਦੋਨੇ ਤਰ੍ਹਾਂ ਬਦਲ ਜਾਂਦੇ ਆ। ਇੱਕ ਦੇ ਕਹਿੰਦੇ ਵੀ ਦੋ ਬੱਚੇ ਵੀ ਆ ਤੇ ਸਹੁਰੇ ਪਰਿਵਾਰ ਨੇ ਕੈਮਰੇ ਵੀ ਲਾ ਰੱਖੇ ਘਰ ਦੇ ਵਿੱਚ, ਤੇ ਘਰ ਵਾਲਾ ਮੇਰਾ ਜਿਹੜਾ ਨਾਲ ਰਹਿੰਦਾ ਨਹੀਂ ਹੈਗਾ, ਉਹ ਬਾਹਰ ਰਹਿੰਦੇ ਆ, ਤੇ ਖਰਚਾ ਵੀ ਜਿਹੜਾ ਨਹੀਂ ਦਿੰਦੇ ਹੈਗੇ। ਜਿਹੜੇ ਘਰ ਦੇ ਸਹੁਰੇ ਪਰਿਵਾਰ ਆ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਵੀ ਇੱਥੋਂ ਘਰ ਛੱਡ ਕੇ ਚੱਲ ਜਾਵੇ। ਬਾਕੀ ਇਹਨਾਂ ਦੇ ਮੂੰਹੋਂ ਹੀ ਆਪਾਂ ਪੱਖ ਸੁਣਦੇ ਆ, ਪਰ ਇੱਥੋਂ ਦੇ ਕਾਨੂੰਨ ਨੂੰ ਮੈਂ ਇਹੋ ਹੀ ਕਹੂੰਗੀ ਵੀ ਪਲੀਜ਼ ਤੁਹਾਡੇ ਕੋਲ ਰਿਕੁਐਸਟ ਹੀ, ਆਪਣੀਆਂ ਵੀ ਧੀਆਂ ਵਾ, ਤੇ ਵੀ ਆਪਾਂ ਇੱਥੋਂ ਦਾ ਨਾ ਕਾਨੂੰਨ ਨੂੰ ਚਾਹੀਦਾ ਵਾ ਡੰਡਾ ਕਾਇਮ ਕਰਨਾ। ਜੇ ਡੰਡਾ ਕਾਇਮ ਸਾਡੀ ਸਰਕਾਰਾਂ ਡੰਡਾ ਕਾਇਮ ਕਰ ਲਵੇ ਨਾ, ਤੇ ਘਰ ਘਰ ਜਿਹੜੀਆਂ ਧੀਆਂ ਦੁਖੀ ਤੋਂ ਦੁਖੀ ਬੈਠੀਆਂ ਵਾ ਤੇ ਦੁਖੀ ਹੋਣਗੀਆਂ, ਆਪਣੇ ਆਪਣੇ ਘਰਾਂ ਦੇ ਵਿੱਚ ਆਪ ਵਸਣਗੀਆਂ, ਜੇ ਸਰਕਾਰ ਡੰਡਾ ਕਾਇਮ ਕਰ ਲੇ। ਪਰ ਸਾਡੀ ਸਰਕਾਰ ਡੰਡਾ ਕਾਇਮ ਕਰਦੀ ਨਹੀਂ ਆ। ਜਿੱਥੇ ਖੜਨ ਦਾ ਫਰਜ਼ ਬਣਦਾ, ਜਿੱਥੇ ਦਬਕਾ ਦੇਣ ਦਾ ਫਰਜ਼ ਬਣਦਾ, ਹੈਰਾਨ ਆ ਇਸ ਗੱਲ ਤੋਂ ਵੀ ਉੱਥੇ ਸਰਕਾਰਾਂ ਕਿਉਂ ਨਹੀਂ ਦਬਕਾ ਮਾਰਦੀਆਂ, ਕਿਉਂ ਨਹੀਂ ਉੱਥੇ ਮਹਿਲਾ ਕਮਿਸ਼ਨ ਹੋ ਗਈ ਹੈ ਨਾ, ਕਿਉਂ ਨਹੀਂ ਧੀਆਂ ਦੇ ਹੱਕ ਦੇ ਵਿੱਚ ਖੜਦੀ? ਕਿਉਂਕਿ ਪੱਖ ਦੋਨਾਂ ਪਾਸੇ ਸੁਣਨਾ ਚਾਹੀਦਾ। ਆਪਾਂ ਇਹ ਨਹੀਂ ਕਹਿੰਦੇ ਕਿ ਵੀ ਇਹਨਾਂ ਦਾ ਪੱਖ ਸੁਣਨਾ, ਇਹ ਸੱਚੇ ਆ ਨਾ। ਅਸੀਂ ਜਦੋਂ ਵੀ ਫੈਸਲਾ ਕਰਦੇ, ਦੋਨੇ ਪੱਖ ਸੁਣਦੇ ਆ। ਪਹਿਲਾਂ ਸਹੁਰਿਆਂ ਦਾ ਵੀ, ਇਹਨਾਂ ਦਾ ਵੀ ਸੁਣਿਆ ਵਾ, ਇਹ ਸਾਡੇ ਕੋਲ ਆਏ ਪੱਖ ਲੈ ਕੇ, ਫਿਰ ਇਹਨਾਂ ਦੇ ਸਹੁਰਿਆਂ ਦਾ ਪੱਖ ਵੀ ਸੁਣਾਂਗੇ, ਦੋਨਾਂ ਦਾ ਕਿਹਦੀ ਗਲਤੀ ਹੈ, ਉਸ ਤੋਂ ਬਾਅਦ ਫੈਸਲਾ ਜਿਹੜਾ ਆਪਾਂ ਕਰਦੇ ਆ।